ਆ ਤਾਂ ਕਾਰ ਬਾਈ ਕੋਲੇ ਹੁਣੇ ਹੀ ਆਈ ਆ ਅਰਟਿਗਾ, ਤੇ ਬਾਈ ਤੋਂ ਜਾਣਕਾਰੀ ਲੈਣੇ ਆ ਆਪਾਂ। ਹਾਂਜੀ।
2024 ਮਾਡਲ ਹੈ। ZXI optional ਹੈ। ਪੈਟਰੋਲ ਦੇ ਵਿੱਚ ਹੈ, PB 48 H 1151 number ਦੀ। Bumper to bumper original ਹੈ। ਟੌਪ ਐਂਡ ਵੇਰੀਐਂਟ ਹੈ 7 ਸੀਟਰ ਦੇ ਵਿੱਚ। ਮੀਟਰ ਰੀਡਿੰਗ ਦੀ ਗੱਲ ਕਰਾਂਗੇ, ਕਾਰ ਚੱਲੀ ਹੈ ਸਿਰਫ ਤੇ ਸਿਰਫ 13,000 ਕਿਲੋਮੀਟਰ।
ਵਾਹ ਜੀ ਵਾਹ।
ਵੀਰ ਨੂੰ ਕਹੂੰਗਾ ਇੰਟੀਰੀਅਰ ਚੈੱਕ ਕਰਾਵੇ, ਹਾਲੇ ਤੱਕ ਪੰਨੀਆਂ ਵੀ ਨਹੀਂ ਉਤਰੀਆਂ ਕਾਰ ਦੀਆਂ।
ਠੀਕ ਹੈ ਜੀ।
ਸਮਾਰਟ ਹਾਈਬ੍ਰਿਡ ਦੇ ਵਿੱਚ ਆਰਟਿਕਾ, ਪਿਓਰ ਪੈਟਰੋਲ ਦੇ ਵਿੱਚ। 7 ਸੀਟਰ ਦੇ ਵਿੱਚ ਬਹੁਤ ਜ਼ਿਆਦਾ ਬਜਟ ਫ੍ਰੈਂਡਲੀ ਕਾਰ ਹੈ।
ਵਾਹ ਜੀ ਵਾਹ।
ਹਾਂਜੀ।
ਤੇ ਘੇਰੇ ਲੋਟ ਵੀ ਬਾਈ ਨਿਗਾਹ ਮਰਾ ਦਿਓ ਗੱਡੀ ਦੀ ਜਿੰਨੀ
ਸੀਟ ਕਵਰ ਨਵੇਂ ਹੈ, 13,000 ਚੱਲੀ ਹੈ, automatic climate control, push button start, steering ਤੇ ਕੰਟਰੋਲ, ਸਾਰੇ ਫੀਚਰ ਕਾਰ ਦੇ ਵਿੱਚ ਆ ਜਾਂਦੇ ਆ।
ਅੱਛਾ ਜੀ।
ਹਾਂਜੀ, ਅਲੋਏ ਵੀਲ ਡਾਇਮੰਡ ਕੱਟ ਹੈ।
ਵਾਹ ਜੀ ਵਾਹ।
ਬ੍ਰਿਜਸਟੋਨ ਦੇ ਟਾਇਰ ਆ ਨਾਲ ਦੇ ਹੀ। ਪ੍ਰੋਜੈਕਟਰ ਲਾਈਟਾਂ, ਆਟੋ ਫੋਲਡੇਬਲ ਮਿਰਰ, ਸਾਰਾ ਕੁਝ ਕਾਰ ਦੇ ਵਿੱਚ ਆ ਜਾਂਦਾ ਹੈ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਲਓ ਮਿੱਤਰੋ, ਸ਼ੇਅਰ ਕਰ ਦਿਓ ਵੀਡੀਓ ਤੇ ਨੰਬਰ ਹੈ ਜਿਹੜਾ
ਕਾਰ ਆ ਜਿਹੜੀ ਨਵੀਂ ਲੈਣੀ ਹੋਵੇ, ਕਾਰ ਨਿਕਲਦੀ ਹੈ 13 ਲੱਖ 25,000 ਰੁਪਏ ਦੀ। ਗਣਪਤੀ ਕਾਰ ਬਾਜ਼ਾਰ ਯੈਸ ਨੋ ਦੇ ਵਿੱਚ ਕਾਰ ਦੇ ਦੂੰਗਾ 11 ਲੱਖ ਰੁਪਏ ਦੀ।
ਵਾਹ ਜੀ ਵਾਹ।
10 ਤੋਂ 10.5 ਲੱਖ ਰੁਪਏ ਤੱਕ ਦਾ ਆਪਾਂ ਕਾਰ ਦੇ ਉੱਪਰ ਕਰਾ ਦਿਆਂਗੇ ਲੋਨ।
ਠੀਕ ਹੈ।
ਪਹਿਲਾਂ ਆਓ, ਪਹਿਲਾਂ ਪਾਓ। ਕਾਰਾਂ ਬਹੁਤ ਘੱਟ ਵਿਕਾਊ ਮਿਲਦੀਆਂ ਇਸ ਬਜਟ ਦੇ ਵਿੱਚ, ਉੱਚੇ ਮਾਡਲ ਦੀਆਂ, ਟੌਪ ਮਾਡਲ ਦੀਆਂ ਕਾਰਾਂ ਜਿਹੜੀਆਂ ਚੱਲੀਆਂ ਸਿਰਫ 12-13 ਹਜ਼ਾਰ ਹੀ ਹੋਣ।
ਵਾਹ ਜੀ ਵਾਹ। ਤੇ ਸਿਰਫ ਪੰਜਾਬ ਨੰਬਰ ਗੱਡੀਆਂ ਬਾਈ ਮਿਲਣਗੀਆਂ ਗਣਪਤੀ ਕਾਰ ਬਾਜ਼ਾਰ ਤੋਂ। ਤੇ ਵੀਡੀਓ ਕਰ ਦਿਓ ਸ਼ੇਅਰ ਤੇ ਪੇਜ ਕਰ ਲਓ ਫੋਲੋ। ਇਸ ਤਰ੍ਹਾਂ ਦੀ ਅਗਲੀ ਵੀਡੀਓ, ਨਵੀਂ ਕਾਰ ਦੀ ਵੀਡੀਓ, ਗਣਪਤੀ ਕਾਰ ਬਾਜ਼ਾਰ ਦੀ ਵੀਡੀਓ ਲੈ ਕੇ ਆਪਾਂ ਤੁਹਾਨੂੰ ਮਿਲਾਂਗੇ। ਧੰਨਵਾਦ ਜੀ।